ਕਹਿੰਦਾ, ਹਾਂ। ਕਹਿੰਦਾ, ਇਹ ਧੱਕਾ ਨਾ ਕਰ। ਕਹਿੰਦਾ, ਨਹੀਂ ਧੱਕਾ, ਮੈਂ ਤੈਨੂੰ ਕਿਹੜਾ ਸੱਦਿਆ, ਜਾ, ਪਾਰਸ ਕੋਈ ਨਹੀਂ ਮਿਲਣਾ। ਮਨ ਨੇ ਕਿਹਾ, ਹਾਏ ਪਾਰਸ। ਕਹਿੰਦਾ, ਚੱਲ ਮੈਂ ਜੂਠਾ ਪੀ ਲਾਂਗਾ। ਕਹਿੰਦਾ, ਅਗਲੀ ਗੱਲ, ਮੈਂ ਭਾਂਡੇ 'ਚ ਕੋਈ ਨਹੀਂ ਚੋਣਾ, ਆਹ ਖੋਪੜੀ ਪਈ ਸ਼ਮਸ਼ਾਨ ਘਾਟ 'ਚ, ਮੈਂ ਖੋਪੜੀ 'ਚ ਚੋਣਾ ਤੇ ਪੀਣਾ ਤੂੰ ਏ। ਕਹਿੰਦਾ, ਹਾਏ ਓ ਰੱਬਾ, ਖੋਪੜੀ 'ਚ ਦੁੱਧ, ਖੋਪੜੀ ਚੋਵੇਂਗਾ, ਜੂਠਾ ਕਰੇਂਗਾ? ਕਹਿੰਦਾ, ਮੈਂ ਚੁਲੀ ਕਰਕੇ ਉਹਦੇ ਸੱਟਾਂਗਾ, ਤੂੰ ਪੀਣਾ ਖੋਪੜੀ 'ਚੋਂ। ਉਹ ਵਿਚਾਰਾ ਸੋਚੀ ਪਿਆ, ਕਹਿੰਦਾ, ਨਹੀਂ ਓਏ। ਕਹਿੰਦਾ, ਨਹੀਂ ਤੇ ਫਿਰ ਭੱਜ, ਰਸਤਾ ਨਾਪ। ਮਨ ਨੇ ਕਿਹਾ, ਚੱਲ ਮਨਾ, ਖੋਪੜੀ 'ਚ ਵੀ ਪੀ ਲਈਂ ਜੂਠਾ। ਕਹਿੰਦਾ, ਮੈਂ ਪੀ ਲਾਂਗਾ। ਗਡਰੀਆ ਕਹਿੰਦਾ, ਨਾ ਮੈਂ ਦੁੱਧ ਚੀਣਾ, ਨਾ ਮੈਂ ਜੂਠਾ ਪੀਣਾ, ਨਾ ਮੇਰੇ ਕੋਲ ਪਾਰਸ ਏ। ਆਹ ਤੇਰੀ ਗੰਦੀ ਬਿਰਤੀ ਲਾਲਚ ਦੀ ਅੰਨ੍ਹਾ ਖੂਹ ਏ, ਜਿਹਦੇ 'ਚ ਡਿੱਗਾ ਹੋਇਆ ਬੰਦਾ ਕਦੀ ਨਿਕਲਦਾ ਨਹੀਂ। ਮੈਨੂੰ ਬੜੀ ਚੰਗੀ ਲੱਗੀ ਕਹਾਣੀ। ਉਹਨੇ ਕਿਹਾ, ਤੂੰ ਪੁੱਛਣ ਆਇਆ ਅੰਨ੍ਹਾ ਖੂਹ? ਅੰਨ੍ਹਾ ਖੂਹ ਆਹ ਮੋਹ ਤੇ ਲਾਲਚ ਸੀ, ਜਿੱਥੇ ਤੂੰ ਹਰ ਸਮਝੌਤਾ ਕਰ ਲਿਆ, ਤੂੰ ਜੂਠ ਪੀਣ ਨੂੰ ਵੀ ਤਿਆਰ ਹੋ ਗਿਆ। ਤੂੰ ਕੋਈ ਬਾਹਰ ਰਾਜੇ ਨੂੰ ਕਹਿ ਦੇ ਕਿ ਅੰਨ੍ਹਾ ਖੂਹ ਬਾਹਰ ਕਿਤੋਂ ਨਹੀਂ ਦਿਸਦਾ, ਬੰਦੇ ਦੀ ਬਿਰਤੀ ਅੰਨ੍ਹਾ ਖੂਹ ਵਿੱਚ ਜਿੱਥੇ ਲਾਲਚ ਆ ਜਾਏ, ਬੰਦਾ ਡੁੱਬਦਾ ਹੀ ਜਾਂਦਾ, ਉਹਦਾ ਨਿਕਲਣਾ ਮੁਸ਼ਕਲ ਹੈ। ਭਾਵਰਥ ਸਿਮਰਤ ਗ੍ਰੰਥ 'ਚ ਇਹਦੇ ਨਾਲ ਬਿਲਕੁਲ ਮਿਲਦਾ ਜੁਲਦਾ ਇੱਕ ਬਚਨ ਹੈ ਕਿ ਜਵਾਨੀ ਗਈ, ਬੁਢੇਪਾ ਜ਼ੋਰ ਪਾ ਗਿਆ। ਉਹ ਮੈਂ ਸਿਰਫ ਇੱਕ ਸਵਈਆ ਸੁਣਾ ਕੇ ਇਸੇ ਪ੍ਰਕਰਨ ਨੂੰ ਆਪਾਂ ਕੱਲ੍ਹ ਅੱਗੇ ਚੱਲਾਂਗੇ, ਕਿਉਂਕਿ ਕੱਲ੍ਹ ਇਹਦੇ ਨਾਲ ਅਗਲਾ ਪ੍ਰਮਾਣ ਹੈ। ਕਾਚ ਕੋਟੰ ਰਚੰਤ ਤੋਯੰ ਲੇਪਣੰ ਰਕਤ ਚਰਮਣः। ਹਜ਼ੂਰ ਦੇ ਇਸ ਸ਼ਬਦ ਨੂੰ, ਕਿਉਂਕਿ ਰੋਜ਼ ਆਪਾਂ ਪਿਛਲੀ ਜੋ ਕਥਾ ਕੀਤੀ ਉਹਨੂੰ ਦੁਹਰਾਵਾਂ ਕਰਾਂਗੇ। ਉਹਨਾਂ ਦਾ ਇੱਕ ਸਵਈਆ ਹੈ, ਤਨ ਕੇ ਬਲ ਅਬ ਪੀਠ ਦਈ, ਅਰ ਹਾਰ ਗਏ ਦ੍ਰਿਗ ਬਾਲ ਸੰਗਾਤੀ। ਤਜ ਕੇ ਇਹ ਲੋਕ ਬਿਖੈ ਹਮਕੋ, ਚਲ ਆਪ ਗਏ ਸੁਰਲੋਕ ਸੁਜਾਤੀ। ਜਗ ਮੀਤ ਸਖਾ ਮੁਖ ਫੇਰ ਗਏ, ਅਰ ਸੇਵਕ ਆ ਨਾ ਪੁੱਛੈ ਮਮ ਬਾਤੀ। ਮਮ ਆਏ ਪਲਾਂਗਮ ਹੇ ਤ੍ਰਿਸ਼ਨੇ, ਇਕ ਤੂੰ ਮਮ ਸੰਗ ਰਹੀ ਦਿਨ ਰਾਤੀ। ਥੋੜ੍ਹਾ ਜਿਹਾ ਪਾਠ ਭੇਦ ਕਰਦੇ ਆ ਵੈਸੇ, ਪਰ ਚਲੋ ਆਪਾਂ ਪਾਠ। ਤਨ ਕੇ ਬਲ ਅਬ ਪੀਠ ਦਈ, ਬਿਰਧੰਤ ਜਰੂਆ, ਸਰੀਰ ਦੀ ਜਿਹੜੀ ਤਾਕਤ ਸੀ ਜਿਹਨੂੰ ਪੜ੍ਹ ਕੇ ਆਏ ਆਂ, ਖਿਣੰਤ ਬਲਨੰ, ਤਨ ਕੇ ਬਲ ਅਬ ਪੀਠ ਦਈ, ਤਨ ਦੀ ਤਾਕਤ ਨੇ ਪਿੱਠ ਦੇ ਦਿੱਤੀ। ਅਰ ਹਾਰ ਗਏ ਦ੍ਰਿਗ ਬਾਲ ਸੰਗਾਤੀ। ਆਹ ਜਿਹੜੀਆਂ ਅੱਖਾਂ ਚਮਕਦੀਆਂ ਸਨ ਬਚਪਨ ਚ ਮੇਰੀਆਂ, ਪੁਰਾਣੇ ਸਮੇਂ ਇਹ ਗ੍ਰੰਥ ਪੜ੍ਹਾ, ਅੱਜ ਵੀ ਸਾਨੂੰ ਖੁਸ਼ੀ ਹੈ ਕਿ ਨੌਜਵਾਨ ਇਹ ਵੇਦਾਂਤ ਦੇ ਗ੍ਰੰਥ ਪੜ੍ਹ ਰਹੇ ਆ। ਹੁਣ ਤੇ ਵਿੱਦਿਆ ਨੂੰ ਹੀ ਫਿਰਕਾ ਪ੍ਰਸਤੀ ਬਣਾ ਦਿੱਤਾ ਜੀ। ਕਿੱਥੇ ਵਿਦਵਾਨ ਬਣਨਾ ਸਿੱਖਾਂ ਨੇ? ਮੈਨੂੰ ਬਖਸ਼ ਦਿਆ ਜੇ, ਅੱਜ ਅਸੀਂ ਜਦੋਂ ਗੱਲ ਕਰ ਰਹੇ ਸਾਂ, ਘੱਟੋ ਘੱਟ ਅਸੀਂ ਫਸ ਗਏ ਧੜੇ 'ਚ। ਅਸੀਂ ਹਰ ਸੰਵੇਦਨਸ਼ੀਲ ਮੁੱਦੇ ਨੂੰ ਧੜੇ ਨਾਲ ਜੋੜ ਕੇ ਇੱਕ ਦੂਜੇ ਨੂੰ ਥੱਲਾ ਲਾਉਣਾ ਚਾਹੁੰਦੇ ਹਾਂ। ਸਭ ਕੁਝ ਧਰਿਆ। ਹੁਣ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਗੱਲ ਚੱਲੀ ਹੈ ਨਾ, ਤੇ ਮੈਂ ਇੱਕ ਬੇਨਤੀ ਕਰਨਾ ਹੁੰਨਾ ਕਿ ਇਹ ਸੱਚ ਜੇ, ਇਹ ਕਈ ਸਾਲਾਂ ਦਾ ਕੰਮ ਹੈ, ਜਿੰਨੀਆਂ ਪੋਥੀਆਂ, ਜਿੰਨੇ ਗ੍ਰੰਥ, ਜੋ ਕੁਝ ਪੁਰਾਤਨ ਹੱਥ ਲਿਖਤਾਂ ਛਪੀਆਂ ਨੇ, ਸਾਰੇ ਇਕੱਠੇ ਕਰਕੇ ਸੁਹਿਰਦ ਬੰਦੇ ਉਹਦੇ ਬਾਰੇ ਵਿਚਾਰ ਕਰ ਸਕਦੇ। ਉਹ ਮਸਲਾ ਹੁੰਦਾ ਵਿਦਵਾਨਾਂ ਦਾ ਤੇ ਲੀਡਰ ਮੀਟਿੰਗਾਂ ਕਰਦੇ ਹੁੰਦੇ ਆ। ਵੇਖੋ ਕਮਾਲ ਦੀ ਗੱਲ, ਚਾਹ ਕੱਪ ਦੀ ਪੀ ਕੇ ਉਹ ਕਰਦੇ ਆ। ਤੇ ਮੈਂ ਇੱਕ ਦਿਨ ਕਿਹਾ ਸੀ, ਜੇ ਇਹ ਕਹਿੰਦੇ ਆ ਵੀ ਗੁਰਦੁਆਰੇ ਦੇ, ਮੈਂ ਇਹਦੇ ਹੱਕ 'ਚ ਆਂ, ਗ੍ਰੰਥੀ ਦਾ ਜੀਵਨ ਚਾਹੀਦਾ। ਗ੍ਰੰਥੀ ਫਲਾਣੀ ਥਾਂ ਗਿਆ, ਉਹ ਫੜਿਆ ਗਿਆ, ਤੇ ਪ੍ਰਧਾਨ ਜਿੱਥੇ ਮਰਜ਼ੀ ਮੂੰਹ ਮਾਰੀ ਜੇ, ਕੋਈ ਨਹੀਂ ਪੁੱਛਦਾ। ਉਹਦੀ ਕੁਆਲੀਫਿਕੇਸ਼ਨ ਕੀ ਹੈ ਜੀ? ਸੱਚ ਹੈ, ਰਾਗੀ ਨੂੰ ਟੰਗ ਦਿੰਦੇ ਆ ਸਾਰੇ, ਤੇ ਪ੍ਰਧਾਨ ਨੂੰ ਵੀ ਤਾਂ ਘੱਟੋ ਘੱਟ ਸਹਿਜ ਪਾਠ ਆਉਣਾ ਚਾਹੀਦਾ ਹੈ ਨਾ। ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ, ਪੰਡਿਤ ਪੈਰ ਪਿਆਦੇ ਪਾਟੇ ਜੋੜਿਆਂ, ਕਰਨ ਸੁਘੜ ਮਜੂਰੀ ਮੂਰਖ ਦੇ ਜਾਏ ਘਰ ਵਜੀਦਿਆ, ਕੌਣ ਕਹੇ ਸਾਹਿਬ ਨੂੰ ਇੰਜ ਨਹੀਂ ਤਾਂ ਇੰਜ ਕਰ। ਜਿਹੜਾ ਬੰਦਾ ਸਵੇਰੇ ਸੁਖਮਨੀ ਸਾਹਿਬ ਪੜ੍ਹ ਕੇ ਹਟਿਆ ਹੈ, ਸਾਰੀਆਂ ਥਾਵਾਂ ਤੇ ਨਹੀਂ, ਬੜੇ ਬੜੇ ਚੰਗੇ ਬੰਦੇ ਆ ਜੀ, ਪਰ ਜ਼ਿਆਦਾਤਰ ਗ੍ਰੰਥੀ ਵਿਚਾਰਾ ਸੁਖਮਨੀ ਸਾਹਿਬ ਪੜ੍ਹ ਕੇ ਹਟਿਆ, ਪਾਠ ਕਰਕੇ ਹਟਿਆ, ਤੇ ਪ੍ਰਧਾਨ ਕਹਿੰਦਾ, "ਭਾਈ ਕਿੱਥੇ ਜੇ? ਦਫ਼ਤਰ ਜਾਣਾ, ਚਾਹ ਬਣਾ ਕੇ ਲਿਆ।" ਅਗਲਾ ਪੁੱਛੇ, "ਤੂੰ ਮੂੰਹ ਨਹੀਂ ਧੋ ਕੇ ਆਇਆ?" ਤੇ ਦਬਕੇ ਉਹਨੂੰ ਮਾਰਨਾ ਪਿਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਕੇ ਆਇਆ। ਨਹੀਂ ਗੁਰਮੁਖੋ, ਮੇਰੀ ਬੇਨਤੀ ਜੇ, ਜੀਵਨ ਵਾਲੇ ਦਾ ਸਤਿਕਾਰ ਕਰੀਏ ਤੇ ਰੱਬ ਜੀਵਨ ਬਖਸ਼ਦਾ ਹੈ। ਬੇਅਦਬ ਬੇਨਸੀਬ। ਮੈਂ ਫਾਰਸੀ ਪੜ੍ਹਦਾ ਸਾਂ ਤੇ ਉਹਨਾਂ ਪਹਿਲਾ ਕਾਇਦਾ ਤੇ ਸ਼ੁਰੂ ਕਰਾਇਆ, ਇਹ ਇਸਲਾਮੀ ਕਾਇਦਾ ਹੈ ਨਾ, ਬੇਅਦਬ ਬੇਨਸੀਬ, ਬਾ ਅਦਬ ਬਾ ਨਸੀਬ। ਅਰਥ ਨੇ, ਜਿਹੜਾ ਬੰਦਾ ਬੇਅਦਬੀ ਕਰਦਾ, ਉਹ ਬਦਨਸੀਬ ਹੈ, ਜਿਹੜਾ ਬੰਦਾ ਅਦਬ ਕਰਦਾ, ਉਹ ਨਸੀਬ ਵਾਲਾ ਹੈ। ਬੇਅਦਬ ਬੇਨਸੀਬ, ਬਾ ਅਦਬ ਬਾ ਨਸੀਬ। ਫਿਰ ਬੇਨਤੀ ਹੈ, ਤਾਕਤ ਚਲੀ ਗਈ, ਮੈਂ ਉਸੇ ਵਿਸ਼ੇ। ਤਨ ਕੇ ਬਲ ਅਬ ਪੀਠ ਦਈ, ਅਰ ਹਾਰ ਗਏ ਦ੍ਰਿਗਬਾਲ ਸੰਗਾਤੀ, ਤਜ ਕੇ ਇਹ ਲੋਕ ਬਿਕੈ ਹਮਕੋ, ਚਲ ਆਪ ਗਏ ਸੁਰਲੋਕ ਸੁਜਾਤੀ। ਜਗ ਮੀਤ ਸਖਾ ਮੁਖ ਫੇਰ ਗਏ। ਕਿਹੜਾ ਪੁੱਛਦਾ ਬੁਢੇਪੇ ਜੀ? ਜਗ ਮੀਤ ਸਖਾ ਮੁਖ ਫੇਰ ਗਏ, ਅਰ ਸੇਵਕ ਆ ਨਾ ਪੁੱਛੈ ਮਮ ਬਾਤੀ, ਮਮ ਆਹੇ ਪਲਾਂਘਮ ਹੇ ਤ੍ਰਿਸ਼ਨੇ, ਹੇ ਤ੍ਰਿਸ਼ਨਾ ਸਿਰਫ ਤੈਨੂੰ ਉਲਾਮਾ ਹੈ। ਪਲਾਂਘਮ ਦਾ ਅਰਥ ਇਹ ਵੀ ਕੀਤਾ ਵੀ ਛਾਲਾਂ ਮਾਰਦੀ ਆ ਰਹੀ। ਮਮ ਆਹੇ ਪਲਾਂਘਮ ਹੇ ਤ੍ਰਿਸ਼ਨੇ, ਮੇਰੀ ਤ੍ਰਿਸ਼ਨਾ ਸਾਰੇ ਛੱਡ ਗਏ, ਤੂੰ ਨਹੀਂ ਮੇਰਾ ਖਹਿੜਾ ਛੱਡ ਕੇ ਗਈ। ਅੱਜ ਅੰਗ ਚਲੇ ਗਏ, ਪਰ ਮਾਇਆ ਦੀ ਬਿਰਤੀ ਅਜੇ ਵੀ ਮਧਾਣੀ ਲੁੜਕਦੀ ਪਈ ਹੈ। ਪੁਨਰ।